ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਤਿੰਨ ਨਗ ਆ ਗਏ। ਇੱਕ ਵਹਿੜ ਆ ਬਾਈ 10 ਕੁ ਦਿਨਾਂ ਦੀ, 15 ਕੁ ਦਿਨਾਂ ਦੀ ਕੱਚੀ ਆ। ਦੋ ਬਾਈ ਕੋਲੇ ਹੀਪਰ ਵੱਛੀਆਂ ਨੇ ਟੌਪ ਕਲਾਸ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ ਰਹਿ ਜਾਂਦਾ ਜੀ, ਇਧਰ ਸੁਖਾਨੰਦ ਰਹਿ ਜਾਂਦਾ 2 ਕਿਲੋਮੀਟਰ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
98555 70184।
ਠੀਕ ਆ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ ਟੌਪ ਕਲਾਸ, ਕਿੰਨੀ ਉਮਰ ਹੈ ਜੀ?
ਇਹਦੀ 1 ਸਾਲ ਦੀ ਹੈ ਬਾਈ, ਪੂਰੇ ਦੀ 12 ਮੰਥ ਹੈ ਇਹਦੀ।
ਓਕੇ ਬਾਈ, ਕਿਹੜੇ ਟੀਕੇ ਦੀ ਹੈ ਬਾਈ?
ਹਾਂਜੀ, ਇਹ ਵਰਲਡ ਵਾਈਡ ਦੀ ਹੈ ਵੀਰੇ।
ਓਕੇ ਬਾਈ, ਤੇ ਠੀਕ ਹੈ ਬਾਈ, ਕਿੰਨਾ ਕੁ ਰਿਕਾਰਡ ਆ ਵੈਸੇ ਇਹਦੀ ਮਾਂ ਦਾ ਬਾਈ?
ਆਹ ਗਾਂ ਗਈ ਹੈ ਬੱਚੇ। ਹਾਂਜੀ, ਰਿਕਾਰਡ ਵੀਰੇ ਦੂਜੇ ਸੂਏ 25-26 ਲੀਟਰ ਸੀਗਾ।
ਓਕੇ ਬਾਈ, ਠੀਕ ਆ।
ਹਾਂਜੀ ਵੀਰੇ, ਕੱਦ ਬਹੁਤ ਆ ਬਾਈ, ਮਿਲਕ ਢੀਠ ਹੈ।
ਕੱਦ ਬਹੁਤ ਆ ਨਾ ਵੱਛੀ ਦਾ, ਟੀਕੇ ਦੇ ਜਮਾ ਕਾਬਲ ਆ ਹਨਾ।
ਹਾਂਜੀ, ਟੀਕੇ ਦਾ ਜਮਾ ਕਾਬਲ ਆ ਬਾਈ।
ਫੇਸ ਦਿਖਾ ਦੇ ਬਾਈ, ਫੇਸ ਦੀ ਬਿਊਟੀ ਦੇਖੋ, ਕਮਾਲ ਆ। ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ। ਚਾਰ ਥਣ ਆ ਬਾਈ, ਥਣ ਚਾਰ ਹੀ ਆ ਬਾਈ, ਕੋਈ ਫੋਟ ਨਹੀਂ ਛਾਂਗ ਨਹੀਂ।
ਹਾਂ ਬਾਈ, ਚਾਰ ਥਾਣਾ।
ਨੇੜ ਤੋਂ ਚੈੱਕ ਕਰਵਾਉਣਾ, ਝੋਲੀ ਬੜੀ ਚੰਗੀ ਆ ਨਾ ਬਾਈ। ਲੈ ਨੇੜ ਤੋਂ ਚੈੱਕ ਕਰਵਾਉਂਦੇ ਆ, ਝੋਲੀ ਕਮਾਲ ਦੀ ਹੈ ਕਰਮ ਵਾਲੀ ਦੀ।
ਹਾਂ, ਝੋਲੀ ਬਹੁਤ ਚੰਗੀ,
ਲੈ ਕਿਆ ਬਾਤ ਆ, ਕੱਲਾ ਕੱਲਾ ਥਣ, ਗੁਲਾਬੀ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਫੁੱਲ ਕੱਦ ਆ ਬਾਈ।
ਤੁਰਨ ਦਾ ਨਹੀਂ ਪਤਾ ਬਾਈ, ਧਲਿਆਰੇ ਜੇ ਪਾਏ ਨਾ ਪਹਿਲੀ ਤਾਂ ਕਰਕੇ।
ਮਾਂ ਹਾਂ ਬਾਈ ਨੇ ਖੁੱਲੀਆਂ ਛੱਡੀਆਂ ਹੋਈਆਂ ਸੀ, ਬਾਈ ਕਹਿੰਦਾ ਅੱਜ ਹੀ ਧਲਿਆਰੇ ਪਾਏ ਆ, ਥੋੜਾ ਭੱਜੂ ਜ਼ਰੂਰ, ਕੋਈ ਚੱਕਰ ਨਹੀਂ ਬਾਈ। ਬਾਕੀ ਨਾ ਮਾੜਾ ਤੋਰਾ ਹੀ ਚੈੱਕ ਕਰਵਾਉਣਾ, ਕੱਦ ਦਾ ਅੰਦਾਜ਼ਾ ਲਾ ਲਓ, ਕੱਦ ਫੁੱਲ ਆ ਬਾਈ, ਛੋਟੀ ਨਾ ਮੰਨਿਓ। ਬਰੀਡ ਪ੍ਰਿੰਟ ਪ੍ਰਿੰਟ ਇੱਕ ਨੰਬਰ ਆ। ਮਾਂ ਦਾ ਰਿਕਾਰਡ ਵੀ ਬਹੁਤ ਚੰਗਾ, ਨਾਲ ਹੀ ਖੜੀ ਇਹਦੀ ਮਾਂ, ਉਹ ਵੀ ਬਾਈ ਨੇ ਵੇਚਣੀ ਆ, ਉਹ ਹਜੇ ਕੱਚੀ ਆ, ਉਹ ਵੀ ਦਿਖਾਵਾਂਗੇ ਬਾਈ। ਬਰੀਡ ਚੈੱਕ ਕਰੋ ਕਰਮ ਬਾਈ ਦੀ, ਕਿਆ ਬਾਤ ਆ ਬਾਈ। ਚੰਗੇ ਸੀਮਨ ਦੀ ਆ, ਚੰਗਾ ਰਿਕਾਰਡ ਆ, ਬਿਊਟੀ ਇੱਕ ਨੰਬਰ ਆ। ਬਾਕੀ ਵੱਛੀ ਆਪ ਬੋਲਦੀ ਆ ਯਾਰ ਮੂੰਹੋਂ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ, ਪ੍ਰਿੰਟ ਪ੍ਰਿੰਟ ਬਹੁਤ ਚੰਗੀ।
ਸਹੀ ਗੱਲ ਆ। ਉੱਤੋਂ ਕੋਈ ਟੂਈ ਨਹੀਂ ਚੱਕਦੀ, ਕੋਈ ਲਿੱਸੀ ਨਹੀਂ ਬਾਈ, ਜਮਾ ਉੱਤੋਂ ਸਟ੍ਰੇਟ ਆ ਗਈ।
ਦੁੱਧ ਪਹਿਲੇ ਸੂਏ 25-26 ਕਿਲੋ ਪਾ ਦੂ ਬੱਚੀ।
ਚਾਰ ਥਣ ਆ ਗਏ, ਨੇੜ ਤੋਂ ਚੈੱਕ ਕਰਵਾਨੇ, ਝੋਲੀ ਇੱਕ ਨੰਬਰ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਮੁੱਲ ਵੀਰੇ ਫੋਨ ਤੇ ਹੀ ਕਰ ਲੈ।
ਜਾਇਜ਼ ਹੀ ਹੋਊ ਵੀਰੇ?
ਹਾਂਜੀ ਵੀਰੇ, ਜਾਇਜ਼ ਕਰ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ। ਮੁੱਲ ਆ ਜਿਹੜਾ ਵੱਛੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਬਰੀਡ ਇੱਕ ਨੰਬਰ ਆ, ਬਹੁਤ ਚੰਗਾ ਬੱਚਾ ਬਾਈ ਹਨਾ।
ਕੱਦ ਕੁੱਦ ਬਹੁਤ ਕਰੂ ਵੀ, ਕੱਦ ਦਾ ਮਾਂ ਦਾ ਵੇਖ ਲੈ ਇਹਦਾ ਕਿੱਡਾ, ਇਹ ਤੋਂ ਉੱਚਾ ਹੀ ਹੈਗੀ ਬੱਚੀ।
ਹਾਂ ਕੱਦ ਬਹੁਤ ਆ, ਸਹੀ ਆ, ਮਾਂ ਦੇ ਬਰਾਬਰੀ ਹੋਈ ਪਈ ਆ ਆਪਦੀ ਦੇ। ਲੈ ਬਿਊਟੀ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ ਆ, ਕੁਆਲਿਟੀ ਇੱਕ ਨੰਬਰ ਆ। ਬਹੁਤ ਘੱਟ ਬੱਚੇ ਇਹੋ ਜਿਹੇ ਮਿਲਦੇ ਆ, ਖਾਸ ਕਰਕੇ ਫੀਡ ਨਾਲ ਪਲੀ ਵੀ ਆ ਕਿ ਨਹੀਂ ਬਾਈ?
ਕੁਆਲਿਟੀ ਬਹੁਤ ਚੰਗੀ।
ਜਮਾ ਫੀਡ ਨਾ, ਇਹਦਾ ਵੀ ਵੇਚਣ ਦਾ ਇਰਾਦਾ ਵੀ ਹੈ ਨਹੀਂ ਸੀ, ਉਹ ਦੂਜੇ ਬੱਚੇ ਛੋਟੇ ਛੋਟੇ ਯਾਰ, ਫੀਡ ਦਾ ਫਿਰ ਲੋਟ ਨਹੀਂ ਆਉਂਦਾ ਸਿਸਟਮ, ਉਹਨਾਂ ਨੂੰ ਅੱਡ ਪੈਂਦੇ।
ਸਹੀ ਆ, ਉਸ ਜਗ੍ਹਾ ਦੀ ਵੀ ਪ੍ਰੋਬਲਮ ਆ ਹਨਾ?
ਹਾਂਜੀ।
ਜਗ੍ਹਾ ਦੀ ਵੀ ਪ੍ਰੋਬਲਮ ਆ ਬਾਈ।
ਥੋੜੀ ਜਗ੍ਹਾ ਦੀ ਪ੍ਰੋਬਲਮ ਹੈਗੀ ਹੈ।
ਕੁਛ ਚੱਲ ਆਏ ਆ ਵੀ ਹੁਣ ਚਾਰ ਦਾ ਟਾਈਮ ਆ ਬਾਈ, ਚਾਰ ਚੂਰ ਪਾਉਣਾ ਹਨਾ?
ਹਾਂਜੀ ਹਾਂਜੀ ਬਈ, ਚਾਰ।
ਕੋਈ ਗਰਜ ਨਿਕਲ ਜਾਂਦੀ ਆ। ਅੱਗੇ ਵੀਰੇ ਵੈੜ ਕਿੰਨੇ ਦਿਨ ਲਊ ਇਹ?
ਇਹਦੇ ਵੀਰੇ 8 ਅਕਤੂਬਰ ਦੀ ਇਹ ਆਈ ਹੋਈ ਵੀ ਆ।
ਓਕੇ।
ਯਾਨੀ ਕਿ 8 ਜੁਲਾਈ ਨੂੰ ਦਿਨ ਪੂਰੇ ਆ ਇਹਦੇ।
ਓਕੇ ਬਾਈ।
ਵੀ 25 26 ਦਿਨ ਰਹਿੰਦੇ ਜੀ ਇਹਦੇ।
25 ਤੋਂ 26 ਦਿਨ ਪਏ ਆ।
ਹਾਂਜੀ ਬਾਈ।
ਕਿੰਨਾ ਰਿਕਾਰਡ ਇਹਦਾ ਬਾਈ ਦੁੱਧ?
ਇਹਦਾ ਬਈ 26 ਲੀਟਰ ਦਾ ਦੂਜੇ ਸੂਏ ਦਾ।
ਓਕੇ ਬਾਈ, ਕੱਦ ਬਹੁਤ ਆ ਯਾਰ ਹਨਾ?
ਕੱਦ ਬਹੁਤ ਜ਼ਿਆਦਾ ਬਈ, ਕੱਦ ਦਾ
ਬਾਈ ਬਰਾਬਰ ਖੜੇ। ਕਿੰਨਾ ਕੱਦ ਆ ਬਾਈ ਆਪਣਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
6 ਫੁੱਟ ਹੈ ਬਾਈ।
6 ਫੁੱਟ ਕੱਦ ਆ ਬਾਈ ਦਾ। ਲੈ ਫੁੱਲ ਕੱਦ, ਫੁੱਲ ਬਰੀਡ ਬਾਈ।
ਬਣਦੀ ਬੁਣਦੀ ਤਾਂ ਬਹੁਤ ਆ ਬਈ, ਲੱਤ ਨਹੀਂ ਸਿੱਧੀ ਹੁੰਦੀ।
ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ, ਢਿੱਲਾਂ ਨੇੜ ਤੋਂ ਚੈੱਕ ਕਰਵਾਵਾਂਗੇ। ਕੱਚੀ ਆ ਹਜੇ, ਸਟਾਰਟਿੰਗ ਲੈਵਲ ਨੇ ਸ਼ੁਰੂ ਹੀ ਕਰੀ ਆ ਹਜੇ ਤਾਂ, ਥੋੜਾ ਥੋੜਾ ਲਾਉਣ ਲੱਗੀ ਆ ਹਜੇ ਕਰਮ ਵਾਲੀ। ਲੈ ਕਿਆ ਬਾਤ ਆ, ਸੀਲ ਸੂਲ ਵੀ ਪੂਰੀ ਆ ਯਾਰ ਹਨਾ ਬਾਈ?
ਚੁਆਈ ਚੂਈ ਬਹੁਤ ਜ਼ਿਆਦਾ ਚੰਗੀ ਹੈ ਬਈ, ਜਿੰਨੀ ਕਹਦੇ ਉਹਨੂੰ।
ਠੀਕ ਆ ਬਾਈ, ਥਣ ਬਹੁਤ ਚੰਗਾ, ਮੁੱਠੀ ਆ ਥਣ। ਹੱਥੀ ਚੋਂਦੇ ਹੋ ਕਿ ਬਾਈ ਮਸ਼ੀਨ ਨਾਲ?
ਨਹੀਂ, ਮਸ਼ੀਨ ਨਾਲ ਬਈ ਚੁਆਈ, ਉਹ ਹੱਥੀ ਵੀ ਚੋ ਲਈਦੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਕੋਈ, ਜਿਹੜਾ ਮਰਜ਼ੀ ਆਵੇ, ਕੋਈ ਚੱਕਰ ਨਹੀਂ।
ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਬਰੀਡ ਇੱਕ ਨੰਬਰ।
ABS ਦਾ ਕੈਸੇਨੋਵਾ ਦਾ ਟੀਕਾ ਲੱਗਿਆ ਬਈ।
ਓਕੇ ਬਾਈ, ਜਿਹੜੇ ਤੋਂ ਗੱਬਣ ਆ।
ਹਾਂਜੀ ਬਈ, ਜਿਹੜੇ ਤੋਂ ਗੱਬਣ ਹੈ।
ਖੁਦ ਕਿਹੜੇ ਦੀ ਆ ਬਾਈ?
ਉਹ ਡੈਨਮਾਰਕ ਦੀ ਬਈ।
ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਦੇ। ਫੁੱਲ ਕੱਦ, ਫੁੱਲ ਬਰੀਡ, ਕੱਲੀ ਕੱਚੀ ਆ ਬਸ, ਹੋਰ ਕੋਈ ਚੱਕਰ ਨਹੀਂ ਬਾਈ। ਤੇ ਜੇ ਕੋਈ ਵੀਰ ਸਾਂਭ ਲੂਗਾ, ਬੈੜ ਬਹੁਤ ਚੰਗੀ। ਅੱਜ ਕੱਚੀ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਕਰ ਦਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਲੈ ਤੋਰਾ ਦੇਖੋ ਬਾਈ, ਐ ਜਾਂਦੀ ਆ ਘੋੜੀ ਵਾਂਗੂ ਕਨੇ ਬਾਈ।
ਹਾਂਜੀ ਹਾਂਜੀ, ਤੋਰਾ ਤਾਰਾ ਦਾ ਬਹੁਤ ਚੰਗਾ।
ਸਹੀ ਆ ਬਾਈ। ਕੀ ਮੁੱਲ ਆ ਫਿਰ ਵੀਰੇ ਕੱਚੀ ਕੱਚੀ ਦਾ?
ਮੁੱਲ ਵੀ ਫੋਨ ਤੇ ਹੀ ਕਰ ਲਾਂਗੇ।
ਬਰੀਡ ਬਾਹਲੀ ਆ ਕਰਮ ਵਾਲੀ ਤੇ ਤੋਰਾ ਇੱਕ ਨੰਬਰ ਆ, ਝੋਲੀ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ ਬਸ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾਗਾ ਬਾਈ। ਦਿਨ ਕਈ ਪਏ ਆ। ਖੁਦ ਬਾਈ ਦਾ ਡਾਕਟਰੀ ਦਾ ਕੰਮ ਆ, ਖੁਦ ਹੀ ਬਾਈ ਦਾ ਸੀਮਨ ਲਾਇਆ ਵਾ, ਚੰਗੇ ਸੀਮਨ ਦੀ ਆ ਡੈਨਮਾਰਕ ਦੇ ਦੀ। ਗੱਬਣ ਵੀ ਬਾਈ ਨੇ ਬਹੁਤ ਚੰਗੇ ਸੀਮਨ ਤੋਂ ਦੱਸੀ ਹੈਗੀ। ਵੱਛੀ ਵੀ ਬਹੁਤ ਚੰਗੇ ਟੀਕੇ ਦੀ ਆ ਬਾਈ।
ਬੱਚੇ ਬਹੁਤ ਚੰਗੇ ਦਿੰਦੀ ਹੈ ਬਾਈ। ਪਹਿਲਾਂ ਵੀ ਇਹਦੀ ਵੱਛੀ ਇੱਕ ਸੇਲ ਕਰਤੀ ਸੀਗੀ।
ਓਕੇ ਬਾਈ।
ਪਹਿਲੇ ਸੂਏ ਦੀ।
ਠੀਕ ਆ, ਬੱਚਾ ਨਾਲ ਹੀ ਖੜਾ।
ਉਹਦਾ ਵੀ ਬਹੁਤ ਕਲਰ ਪ੍ਰਿੰਟ ਬਹੁਤ ਚੰਗਾ ਹੈ।
ਵੀਰੇ ਸੀਮਨ ਆਪਣਾ ਆਪਦਾ ਹੀ ਲਾਇਆ ਵਾ ਖੁਦ ਦਾ ਬਾਈ?
ਹਾਂਜੀ ਵੀਰੇ, ਆਪਦਾ ਲੱਗਿਆ।
ਠੀਕ ਆ, ਬਾਈ ਦਾ ਡਾਕਟਰੀ ਦਾ ਕੰਮ ਆ ਬਾਈ, ਖੁਦ ਦੇ ਸੀਮਨ ਲਾਏ ਵੇ ਆ, ਕਹਿਣ ਵਾਲੀ ਗੱਲ ਨਹੀਂ। ਬਾਕੀ ਯਾਰ ਬਰੀਡ ਆਪ ਬੋਲਦੀ ਆ ਕਹਿੰਦੇ ਬਾਈ।
ਬਹੁਤ ਚੰਗੀ ਬਰੀਡ ਆ ਬਈ।
ਹਾਂ, ਬਰੀਡ ਬਹੁਤ ਚੰਗੀ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ, ਹੋਊਗਾ ਫੋਨ ਤੇ ਬਾਈ। ਅੱਗੇ ਇੱਕ ਵੱਛੀ ਹੋਰ ਦਿਖਾਉਂਦੇ ਆ ਬਾਈ। ਇਹਦੀ ਕਿੰਨੀ ਉਮਰ ਹੋ ਗਈ ਭਰਾ?
ਇਹਦੀ ਹੋਊਗੀ ਬਈ 8 8.5 ਮੰਥ।
ਓਕੇ, ਕਿਹੜੇ ਟੀਕੇ ਦੀ ਹੈ ਇਹ?
ਖੀਰੀ ਹੈ ਇਹ ਵੀ। ਇਹਦੇ ਵੀਰੇ ਟੀਕੇ ਦਾ ਨਹੀਂ ਪਤਾ, ਆਪਾਂ ਇਹਦੀ ਮਾਂ ਲੈ ਕੇ ਆਂਦੀ ਸੀ, ਇਹ ਆਪਣੇ ਕੋਲੇ ਹੀ ਫਾਰਮ 'ਚ।
ਓਕੇ ਬਾਈ, ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਹੈਗਾ ਬਈ ਇਹਦਾ ਵੀ 26 27 ਕਿਲੋ ਦਾ।
26 27 ਕਿਲੋ ਦਾ ਰਿਕਾਰਡ।
ਥਣ ਤੁਹਾਨੂੰ ਬਹੁਤ ਚੰਗਾ।
ਝੋਲੀ ਚੰਗੀ ਹੈ ਨਾ, ਚਾਰ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ, ਇੱਕ ਨੰਬਰ ਝੋਲੀ ਹੈ।
ਝੋਲੀ
ਖੋਲ ਦੇ ਬਾਈ, ਤੋਰ ਦੇ। ਬਰੀਕ ਫੁੱਲ ਆ, ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਦੀ ਮਨ ਦੀ ਫੈਂਟ ਫੁੰਡ ਫੁੱਲ ਆਊਗੀ। ਲੈ ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ ਬਾਈ। ਕਿਆ ਬਾਤ। ਮੋੜ ਲਿਆ ਵੀਰੇ।
ਇਹਦਾ ਵੀ ਮੁੱਲ ਫੋਨ ਤੇ ਹੋ ਜੂ ਬਾਈ?
ਨਹੀਂ, ਇਹਦਾ ਕਰ ਦਿਆਂਗੇ ਬਾਈ ਵੀਡੀਓ 'ਚ।
ਕਿੰਨਾ ਕੁ ਮੁੱਲ ਆ ਬਾਈ ਇਹਦਾ?
ਇਹਦਾ 13,000 ਰੁਪਏ।
13,000 ਰੁਪਏ ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਚਮਕ ਪੂਰੀ ਆ। ਟੀਕਾ ਬਾਈ ਸੇਤੂ ਹੀ ਲੈ ਲੂ ਯਾਰ, ਹਨਾ?
ਬਸ ਵੀਰੇ 2-2.5 ਮਹੀਨਿਆਂ ਤਕਰੀਬਨ ਟੀਕਾ ਲੈ ਲਓ, ਜਾਣੀ ਕਿ 8ਵੇਂ 9ਵੇਂ ਮਹੀਨੇ ਟੀਕਾ ਲੈ ਲੈਣਾ ਨੇ।
ਹਾਂ, ਬਸ ਦੋ ਕੁ ਗੱਟੇ ਖਾ ਕੇ ਨਾ ਫੀਡ ਦੇ ਆਰਾਮ ਨਾਲ ਟੀਕਾ ਲੈ ਲੈਣਾ। ਕਰਮ ਵਾਲੀ ਦਾ ਕੱਦ ਬਹੁਤ ਚੰਗਾ, ਬਰੀਡ ਬਹੁਤ ਚੰਗੀ ਆ, ਮੰਗ ਬਹੁਤ ਹੈ ਇਹਦੀ ਬਾਈ।
ਫੇਸ ਕੁਆਲਿਟੀ ਬਹੁਤ ਚੰਗੀ ਹੈ,
ਮੱਝ ਨਾਲ ਦਾ ਦੁੱਧ ਦੇਣਾ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ।
ਬਾਕੀ ਠੰਡੀ ਠੁੰਡੀ ਪੂਰੀ ਆ ਵੀ, ਐ ਨਹੀਂ ਵੀ।
ਠੀਕ ਆ। ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ। ਝੋਲੀ ਦੇਖੋ ਲੈ, ਕੱਲਾ ਕੱਲਾ ਥਣ, ਪੂਰਾ ਮੁੱਠੀ ਵਾਲਾ ਥਣ ਤਿਆਰ ਕਰਨਾ।
ਝੋਲੀ ਬਹੁਤ ਚੰਗੀ ਵੀ, ਥਣ ਥਣ ਬਹੁਤ ਚੰਗੀ।
ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ। ਬਾਕੀ ਮੁੱਲ ਵੀ ਬਾਈ ਨੇ ਕੁਛ ਨਹੀਂ ਰੱਖਿਆ, 13,000 ਰੁਪਿਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ ਬਾਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।